ਵਿਆਹ ਕਰਵਾਉਣ ਲੱਗਾ ਉਲਝਿਆ ਪੰਡਤ, ਮੁੰਡੇ ਨੂੰ ਕੁੜੀ ਤੇ ਕੁੜੀ ਨੂੰ ਬਣਾ ਦਿੱਤਾ ਮੁੰਡਾ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਸ ਨੂੰ ਦੇਖ ਕੇ ਜਾਂ ਸੁਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਡਤ ਮੁੰਡਾ ਕੁੜੀ ਦੇ ਵਿਆਹ ਦੇ ਸ਼ਗਨ ਕਰਵਾ ਰਿਹਾ ਏ ਅਤੇ ਸ਼ਗਨ ਕਰਦੇ ਹੋਏ ਕੁੜੀ ਉੱਚੀ ਉੱਚੀ ਹੱਸਣ ਲੱਗ ਜਾਂਦੀ ਏ। ਦਰਅਸਲ ਪੰਡਤ ਵਿਆਹ ਦੇ ਸ਼ਗਨ ਕਰਵਾਉਣ ਲੱਗੇ ਇੰਨਾ ਬੌਂਦਲ ਜਾਂਦਾ ਹੈ ਕਿ ਉਹ ਮੰਤਰ ਪੜ੍ਹਦੇ ਹੋਏ ਮੰਗਲ ਸੂਤਰ ਮੁੰਡੇ ਨੂੰ ਫੜਾਉਣ ਦੀ ਬਜਾਏ ਕੁੜੀ ਨੂੰ ਫੜਾ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਮੁੰਡੇ ਦੇ ਗਲ ਵਿੱਚ ਪਾ ਦਿਓ। ਮੁੰਡਾ ਵੀ ਹੈਰਾਨ ਹੋ ਕੇ ਦੇਖਣ ਲੱਗ ਜਾਂਦਾ ਹੈ ਕਿ ਪੰਡਤ ਨੇ ਮੰਗਲ ਸੂਤਰ ਕੁੜੀ ਨੂੰ ਫੜਾ ਦਿੱਤਾ। ਫਿਰ ਵਿਚੋਲਾ ਇਹ ਦੇਖ ਕੇ ਕਹਿੰਦਾ ਹੈ ਕਿ ਪੰਡਤ ਜੀ, ਕੰਮ ਗਲਤ ਨਹੀਂ ਹੋ ਗਿਆ? ਤੁਸੀਂ ਕੁੜੀ ਨੂੰ ਮੁੰਡਾ ਤੇ ਮੁੰਡੇ ਨੂੰ ਕੁੜੀ ਬਣਾ ਦਿੱਤਾ। ਜਿਸ ਤੋਂ ਬਾਅਦ ਪੰਡਤ ਕੁੜੀ ਤੋਂ ਮੰਗਲ ਸੂਤਰ ਵਾਪਸ ਲੈ ਕੇ ਮੁੰਡੇ ਨੂੰ ਫੜਾ ਦਿੰਦਾ ਏ ਅਤੇ ਕੁੜੀ ਵੀ ਉੱਚੀ ਉੱਚੀ ਹੱਸਣ ਲੱਗ ਜਾਂਦੀ ਏ। ਸੋ ਕਦੇ-ਕਦੇ ਵਿਆਹਾਂ ਵਿੱਚ ਇਹੋ ਜਿਹੀਆਂ ਭੁੱਲਾਂ ਚੁੱਕਾਂ ਵੀ ਹੋ ਜਾਂਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।